ਸੋਲਾਂ ਵਾਲਾ ਗੁਰਲਾਲ ਆ ਗਿਆ।
ਸੋਲਾਂ ਵਾਲਾ ਗੁਰਲਾਲ ਕਬੱਡੀ ਪਾ ਰਿਹਾ। ਚਾਰ ਜਾਫੀ ਨੇ, ਡੱਗੋ ਵਾਲਾ ਸ਼ਰਨਾ, ਨਾਲ ਰਾਜੂ ਭਾਊ ਹੈ, ਨਾਲ ਗੁਰਵਿੰਦਰ ਘਾਂਗੇ ਵਾਲਾ, ਪਰ ਚਾਰਾਂ ਦੇ ਵਿੱਚੋਂ ਇੱਕ
ਪਿਆ। ਵਿੱਕੀ ਇਸ ਵੇਲੇ ਕਬੱਡੀ ਪਾਉਂਦਾ ਯਾਗਪੁਰੀਆ ਤੇ ਵਿੱਕੀ ਹਰੀਕੇ ਵਾਲੇ ਨੂੰ ਟੱਚ ਮਾਰਿਆ, ਮੁਕਾਬਲਾ ਸਖਤ। ਵਿੱਕੀ
ਇਕੱਤੀ ਹਜ਼ਾਰ ਦੇ ਯੋਗਦਾਨ ਨੇ, ਪਰ ਸਾਹਮਣੇ ਦੇਖਦੇ ਵੀ ਆਹ ਡੱਗੋ ਵਾਲਾ, ਆਹ ਡੱਗੋ ਵਾਲਾ ਫਰੀਦਕੋਟ ਦੀ ਸ਼ਾਨ ਆਖਦੇ।
ਪਾਲਾਂ ਤੇ ਖੁਸ਼ੀ ਇਕੱਠ ਵਧਾਉਂਦੇ, ਥਾਣੀ ਮਿਲਦੀ ਖੜ ਤਜਰਬੇਕਾਰ ਪਾਉਂਦਾ ਕਬੱਡੀ, ਬਾਹਾਂ ਖਿਲਾਰ ਦਿੱਤੀਆਂ। ਜਾਫੀ ਚਾਰ, ਸੋਨਾ ਤੇ ਗਗਨ, ਗਗਨ ਤੇ ਸੋਨਾ, ਸੋਨਾ ਤੇ ਗਗਨ, ਗਗਨ ਤੇ ਸੋਨਾ, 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 ਬੱਲੇ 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 ਬੱਲੇ।
ਕਬੱਡੀ। ਕਬੱਡੀ। ਟੁੱਟੀਆ
ਗਗਨ ਪਾਉਂਦਾ ਕਬੱਡੀ, ਬਾਹਾਂ ਖਿਲਾਰ ਦਿੱਤੀ ਹੈ।
ਜੋਗੇ ਵਾਲੀ ਆ ਗਗਨ, kabaddi kabaddi, ਹਰੀਕਿਆਂ ਵਾਲਾ ਵਿੱਕੀ ਤੇ ਜੋਗੇ ਵਾਲੀ ਆ, ਭਰ ਗਿਆ ਬਗਲ, ਭਰ ਗਿਆ ਬਗਲ, ਪਰ ਤਜਰਬਾ
ਤਜਰਬਾ ਤੇ
ਆਹ ਡੱਗੋ ਵਾਲਾ ਤੇ ਸੋਲਾਂ ਵਾਲਾ, ਆਹ ਟੱਕਰ, ਆਹ ਟੱਕਰ, ਆਹ ਟੱਕਰ। ਹੁਣ ਹਰਪ੍ਰੀਤ ਬਰਾੜ ਹੋਰੀ ਅੱਜ ਦੋਦੇ ਦੀ ਟੀਮ ਲੈ ਕੇ ਪੁੱਜੇ ਆ, ਬਾਂਦਰ ਡੋਰ ਦੀ ਟੀਮ ਲੈ ਕੇ ਪੁੱਜੇ ਆ, ਪਰ ਸਾਹਮਣੇ ਆ ਵੀ ਟੱਕਰ ਦੇਖਣ ਵਾਲੀ ਆ, ਆ ਵੀ ਟੱਕਰ ਦੇਖਣ ਵਾਲੀ ਆ, ਆ ਵੀ ਟੱਕਰ ਦੇਖਣ ਵਾਲੀ ਆ। ਜੋਗੇ ਵਾਲੀ ਆ ਗਗਨ, ਹਰੀਕਾ ਵਾਲਾ ਤੇ
ਮੁਕਾਬਲਾ ਹਰੀਕੇ ਵਾਲਾ, ਹਰੀਕੇ ਵਾਲਾ, ਹਰੀਕੇ ਵਾਲਾ, ਬੱਲੇ ਬੱਲੇ।
ਅੰਤੁਰੀ ਜੀਤਾ ਨੰਬਰਦਾਰ ਲਾਡੀ ਹੋਰੀ, ਪਰ ਸਾਹਮਣੇ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਤੇ ਸੂਰੇ ਵਾਲੀ ਆ, ਆ ਵੀ ਟੱਕਰ ਦੇਖਣ ਵਾਲੀ ਹੈ, ਆ ਵੀ ਟੱਕਰ ਦੇਖਣ ਵਾਲੀ ਹੈ।
ਘਾਂਗਾ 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 ਘਾਂਗਾ, ਪਰ ਨੰਬਰ ਬੰਚ। ਜਾਫੀ ਚਾਰ ਸੋਨਾ ਸਣੀ, ਪਰ ਹਰੀਕੇ ਵਾਲਾ ਵਿੱਕੀ, ਵਿੱਕੀ ਨੂੰ ਫੜ
ਆ ਰਿਹਾ। ਹਰਜੀਤ ਸਿੰਘ ਜੀ ਸਰਪੰਚ ਸਾਹਿਬ, ਇਕੱਤੀ ਹਜ਼ਾਰ ਦੇ ਯੋਗਦਾਨ ਨੇ ਮੇਰੇ ਵੀਰਿਓ, ਤੇ ਟੂਰਨਾਮੈਂਟ ਦੀ ਐਨ ਜਿਹੜੀ ਡਰੈਂਕ ਵੀ ਤਿਆਰ ਕੀਤੀ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਐਨ ਮੰਚ ਤੇ ਬਿਰਾਜਮਾਨ ਨੇ, ਅੱਜ ਦੇ ਮੇਲੇ ਦਾ ਆਨੰਦ ਮਾਣ ਰਹੇ ਆ ਹਰਜੀਤ ਸਿੰਘ ਜੀ ਸਰਪੰਚ ਸਾਹਿਬ ਢੁੱਡੀ ਵਾਲੇ। ਪਰ ਸਾਹਮਣੇ ਟੱਕਰ ਆ ਵੀ ਦੇਖਣ ਵਾਲੀ ਹੈ, ਪਰ ਸਾਹਮਣੇ ਕਹਿੰਦੇ
ਜਦੋਂ ਲੱਗ ਗਿਆ ਤੇ ਮਾਇਆ ਸਿੱਧੀ ਪੁੱਜਦੀ ਕਰ ਦਿਓ। ਗਗਨ ਜੋਕੇ ਵਾਲੀਆ ਤੇ ਦੂਜੇ ਪਾਸੇ ਸੋਨਾ ਬੰਦ ਡੋੜ ਵਾਲਾ, ਪਰ ਜੋ
ਅੱਜ ਵੰਡ ਦਈਏ ਬੰਦਾ ਹਾਰ ਕਿਵੇਂ ਜਾਊ ਕੁੜੇ, ਜਿਹੜਾ ਚੰਡ ਦਈਏ ਉਹ ਬੈਠੇ ਯਾਰਾਂ ਨਾਲ ਵੇਖਦੇ ਬਿੱਲ ਥੋੜੀ ਆ, ਹੁਣ ਸਾਰਿਆਂ ਕੋਲ ਸਾਡੇ ਵਾਲਾ ਦਿਲ ਥੋੜੀ ਆ।
ਹੁਣ ਸਾਰਿਆਂ ਕੋਲੇ ਸਾਡੇ ਵਾਲਾ ਦਿਲ।